ਸੰਗਤ ਨੇ, ਆਪਾਂ ਗਉੜੀ ਰਾਗ ਵਿੱਚ ਕਬੀਰ ਜੀ ਦੀਬਾਣੀ ਥਿਤੀਂ ਇਸ ਦਾ ਵਿਚਾਰ ਕਰ ਰਹੇ ਹਾਂ। ਨੌਵੇਂ ਬੰਦ ਨਾਲ ਜੁੜਦੇ ਹਾਂ। ਆਸ਼ਟਮੀ ਅਸ਼ਟ ਧਾਤ ਕੀ ਕਾਇਆ। ਇਹ ਸਰੀਰ ਹੈ ਜਿਹੜਾ, ਇਹ ਅੱਠ ਜਾਣੀ ਜਿਵੇਂ ਰਸ, ਖੂਨ, ਮਾਸ, ਮੇਦਾ, ਅਸਵੀ, ਮਿੰਜ ਆਦਿ ਤੋਂ ਬਣਿਆ ਹੋਇਆ ਹੈ। ਅਸ਼ਟ ਧਾਤਾਂ ਨੇ ਇਹਦੇ ਵਿੱਚ। ਤਾ ਮੈਂ ਐ ਕੁਲ ਮਹਾ ਨਿਦਰਾਇਆ। ਤੇ ਇਹਦੇ ਵਿੱਚ ਹੀ ਫਿਰ ਉਹ ਜਿਹੜੇ ਮਾਲਕ ਦੀ ਕੋਈ ਕੁੱਲ ਨਹੀਂ ਹੈ ਜਿਹਦੀ, ਯਾਨੀ ਜਿਹੜਾ ਕਦੇ ਜਨਮਦਾ ਹੀ ਨਹੀਂ, ਹਮੇਸ਼ਾ ਸਥਿਰ ਰਹਿਣ ਵਾਲਾ, ਹਮੇਸ਼ਾ ਵਜੂਦ ਵਿੱਚ ਹੈ, ਉਹ ਮਾਲਕ ਫਿਰ ਇਹਦੇ ਵਿੱਚ ਵਸਦਾ ਹੈ, ਜਿਹੜਾ ਗੁਣਾਂ ਦਾ ਖਜ਼ਾਨਾ ਹੈ। ਗੁਰ ਗਮ ਗਿਆਨ ਬਤਾਵੈ ਭੇਦ। ਜੇ ਕਿਸੇ ਮਨੁੱਖ ਨੂੰ ਪੂਰੀ ਪਹੁੰਚ ਵਾਲਾ ਗੁਰੂ ਮਿਲ ਜਾਏ, ਜਾਣੀ ਗਿਆਨਵਾਨ ਗੁਰੂ ਮਿਲ ਜਾਏ, ਤੇ ਉਹ ਇਸ ਸਰੀਰ ਵਿੱਚ ਰਹਿੰਦੇ ਉਸ ਮਾਲਕ ਦਾ ਭੇਤ ਦੱਸ ਦਿੰਦਾ ਹੈ। ਉਲਟਾ ਰਹੈ ਅਪੰਗ ਅਛੇਦ। ਉਲਟਾ ਰਹੈ, ਪਹਿਲਾਂ ਕਾਹਦੇ ਨਾਲ ਪਿਆਰ ਕਰਦਾ ਸੀ? ਆਪਣੀ ਦੇਹ ਨਾਲ। ਆਪਣੀ ਦੇਹ ਨੂੰ ਹੀ ਸਭ ਕੁਝ ਸਮਝੀ ਬੈਠਾ ਸੀ। ਹੁਣ ਵਿਚਾਰ ਬਦਲ ਗਿਆ, ਪਰਤ ਗਿਆ ਤੇ ਹੁਣ ਅਵਿਨਾਸੀ ਪ੍ਰਭੂ ਨਾਲ ਜੁੜਿਆ ਰਹਿੰਦਾ ਹੈ। ਕਬੀਰ ਸਾਹਿਬ ਜੀ ਕਹਿੰਦੇ, ਅੱਠਵੀਂ ਗੱਲ ਤੂੰ ਇਹ ਕਰ ਲੈ, ਗੁਰੂ ਕੋਲ ਪਹੁੰਚ, ਪੂਰੇ ਗੁਰੂ ਨਾਲ ਜੁੜ। ਪੂਰਾ ਗੁਰੂ ਤੈਨੂੰ ਦੇਹ ਅਭਿਆਸ ਵਿੱਚੋਂ ਕੱਢ ਦੇਗਾ, ਦੇਹ ਅਧਿਆਸ ਵਿੱਚੋਂ ਕੱਢ ਕੇ ਤੈਨੂੰ ਪਰਮਾਤਮਾ ਨਾਲ ਜੋੜ ਦੇਗਾ ਤੇ ਫਿਰ ਤੇਰਾ ਜਿਹੜਾ ਮਨ ਹੈ ਉਹ ਪਰਮਾਤਮਾ ਨਾਲ ਜੁੜਿਆ ਰਹੇਗਾ ਹਮੇਸ਼ਾ। ਨੌਮੀ ਨਵੇਂ ਦੁਆਰ ਕੋ ਸਾਧ। ਕਬੀਰ ਸਾਹਿਬ ਜੀ ਕਹਿੰਦੇ, ਨੌਵੀਂ ਗੱਲ ਤੂੰ ਇਹ ਕਰ, ਇਹਨਾਂ ਆਪਣੇ ਨੌ ਦਰਵਾਜ਼ਿਆਂ ਨੂੰ ਸਾਧ, ਕਾਬੂ ਵਿੱਚ ਕਰ ਇਹਨਾਂ ਇੰਦਰੀਆਂ ਨੂੰ। ਬਹਿਤੀ ਮਨਸਾ ਰਾਖੋ ਬਾਂਧ। ਹੁਣ ਕੀ ਬਾਹਰ ਦੌੜ ਰਹੇ ਨੇ ਇਹ, ਕਿਉਂਕਿ ਮਨ ਬਾਹਰ ਦੌੜ ਰਿਹਾ ਹੈ ਤੇ ਫਿਰ ਇਹ ਗਿਆਨ ਇੰਦਰੇ, ਕਰਮ ਇੰਦਰੇ, ਇਹ ਵੀ ਬਾਹਰ ਨੂੰ ਦੌੜ ਰਹੇ ਹੈ। ਸਾਰਾ ਕੁਝ ਬਾਹਰ ਮੁਖੀ ਹੋਇਆ ਪਿਆ। ਕਬੀਰ ਸਾਹਿਬ ਜੀ ਕਹਿੰਦੇ, ਤੂੰ ਆਪਣੇ ਆਪ ਨੂੰ, ਮਨ ਨੂੰ ਰੋਕ, ਤਾਂ ਕਿ ਇਹ ਗਿਆਨ ਇੰਦਰੇ ਵੀ ਰੁਕ ਜਾਣ। ਲੋਭ ਮੋਹ ਸਭ ਵਿਸਰ ਜਾਹੋ। ਇਹਨੂੰ ਲੋਭ ਨੂੰ ਤੇ ਮੋਹ ਨੂੰ, ਦੇਖੋ ਪਹਿਲਾਂ ਕਾਮ ਤੇ ਕ੍ਰੋਧ ਦੀ ਗੱਲ ਪਹਿਲਾਂ ਕਬੀਰ ਸਾਹਿਬ ਜੀ ਕਰ ਚੁੱਕੇ ਆ, ਹੁਣ ਲੋਭ ਤੇ ਮੋਹ ਦੀ ਗੱਲ ਕਰਦੇ ਆ। ਕਹਿੰਦੇ ਇਹਨਾਂ ਨੂੰ ਵੀ ਭੁਲਾ, ਇਹਨਾਂ ਨੂੰ ਵੀ ਆਪਣੇ ਅੰਦਰੋਂ ਕੱਢ। ਜੁਗ ਜੁਗ ਜੀਵੋ ਅਮਰ ਫਲ ਖਾਹੋ। ਇਸ ਤਰ੍ਹਾਂ ਤੂੰ ਹਮੇਸ਼ਾ ਜਿਉਂਦਾ ਰਹੇਗਾ।
ਤੇ ਹਮੇਸ਼ਾ ਜਿਉਣ ਦਾ ਮਤਲਬ ਕੀ ਹੈ? ਜਿੰਨੇ ਦਿਨ ਤੂੰ ਇਸ ਸੰਸਾਰ ਤੇ ਰਹੇਗਾ, ਆਤਮਿਕ ਤੌਰ ਤੇ ਉੱਚਾ ਜੀਵਨ ਜਿਏਗਾ, ਜਿਉਂਦਾ ਰਹੇਗਾ, ਐਸਾ ਸੁੰਦਰ ਜੀਵਨ ਜਿਏਗਾ, ਇਹ ਮਿਹਨਤ ਦਾ ਫਲ ਤੈਨੂੰ ਇਹ ਮਿਲੇਗਾ ਤੇ ਇਹ ਕਦੇ ਮੁੱਕੇਗਾ ਨਹੀਂ ਫਲ। ਜੁਗ ਜੁਗ ਜੀਵੋ ਅਮਰ ਫਲ ਖਾਓ। ਅਮਰ ਫਲ ਯਾਨੀ ਜਿਹੜਾ ਕਦੇ ਮੁੱਕਦਾ ਨਹੀਂ। ਦੇਖੋ, ਚੰਗਾ ਜੀਵਨ ਜਿਉਣਾ, ਵਧੀਆ ਜਿਉਣਾ, ਇਹ ਕਦੇ ਮੁੱਕਦਾ ਥੋੜ੍ਹੀ ਹੈ। ਚੰਗੇ ਗੁਣ ਪ੍ਰਾਪਤ ਕਰ ਲੈਣੇ, ਮੁੱਕਦੇ ਥੋੜ੍ਹੀ ਹੈ, ਗੁਣ ਵੱਧਦੇ ਜਾਣਗੇ ਹੋਰ। ਦਸਵੀਂ ਦੈ ਦਿਸ ਹੋਏ ਆਨੰਦ। ਦਸਵੀਂ ਗੱਲ ਕਬੀਰ ਸਾਹਿਬ ਜੀ ਕਹਿੰਦੇ ਇਹ ਹੋਏਗੀ, ਇਹ ਕਰੇਗਾ ਤੂੰ ਕਰ ਕਿ ਸਾਰੇ ਸੰਸਾਰ ਦੇ ਮਨੁੱਖਾਂ ਵਾਸਤੇ ਆਨੰਦ ਹੀ ਆਨੰਦ ਬਣ ਜਾਏਗਾ, ਕਿਉਂਕਿ ਸਾਰੇ ਕਿਤੇ ਮਾਲਕ ਦਿਸੇਗਾ। ਛੂਟੈ ਭਰਮ ਮਿਲੈ ਗੋਬਿੰਦ। ਪਹਿਲਾਂ ਇਹ ਭਰਮ ਸੀਗਾ ਕਿ ਮਾਲਕ ਨੇ ਮੈਨੂੰ ਬਣਾਇਆ ਤੇ ਮਾਲਕ ਕਿਤੇ ਦੂਰ ਹੈ, ਮੈਂ ਉਹਨੂੰ ਭਾਲਦਾ ਫਿਰਦਾ। ਹੁਣ ਇਹ ਭਰਮ ਵਿੱਚੋਂ ਨਿਕਲ ਗਿਆ। ਗੋਬਿੰਦ, ਸ੍ਰਿਸ਼ਟੀ ਨੂੰ ਬਣਾਉਣ ਵਾਲਾ ਮਾਲਕ, ਉਹ ਤੈਨੂੰ ਮਿਲ ਜਾਏਗਾ, ਉਹਦੇ ਨਾਲ ਤੇਰੀ ਜਾਣ ਪਛਾਣ ਹੋ ਜਾਏਗੀ। ਜੋਤ ਸਰੂਪੀ ਤਤ ਅਨੂਪ। ਤੇ ਉਹ ਮਾਲਕ ਹੈ ਕੀ? ਨਿਰਾ ਨੂਰ ਹੀ ਨੂਰ ਹੈ। ਇਹ ਸਾਰਾ ਪ੍ਰਕਾਸ਼, ਸਾਰੀਆਂ ਐਨਰਜੀਆਂ ਉਸ ਮਾਲਕ ਦੀਆਂ ਨੇ ਤੇ ਸਾਰੇ ਜਗਤ ਦਾ ਅਸਲਾ ਵੀ ਉਹੀ ਹੈ, ਯਾਨੀ ਅਸਲ ਤੱਤ ਵੀ ਉਹੀ ਹੈ, ਜਗਤ ਉਸੇ ਕਰਕੇ ਹੈ ਤੇ ਉਹਦੇ ਵਰਗਾ ਹੋਰ ਕੋਈ ਹੈ ਵੀ ਨਹੀਂ। ਇੱਕ ਗੱਲ ਸਮਝ ਪੈ ਜਾਏਗੀ। ਪਹਿਲਾਂ ਬੰਦਾ ਕੀ ਸੋਚਦਾ, ਮੈਨੂੰ ਰੱਬ ਨੇ ਬਣਾਇਆ, ਇਹ ਪ੍ਰਕਿਰਤੀ ਨੂੰ ਰੱਬ ਨੇ ਬਣਾਇਆ, ਇਹ ਪ੍ਰਕਿਰਤੀ ਚੱਲ ਰਹੀ ਹੈ। ਪਰ ਜਦੋਂ ਸਮਝ ਪੈ ਗਈ, ਉਹ ਗਿਆਨ ਆ ਜਾਏਗਾ ਅੰਦਰ ਕਿ ਮਾਲਕ ਹੀ ਸਭ ਕੁਝ ਹੈ, ਤੇ ਫਿਰ ਬੰਦੇ ਦੀ ਸੋਚ ਬਦਲ ਜਾਏਗੀ। ਸਾਰੇ ਕਿਤੇ ਉਸੇ ਦਾ ਨੂਰ ਵਰ੍ਹਦਾ ਦਿਸੂਗਾ। ਅਮਲ ਨੈ ਮਲ ਨੈ ਛਾਹ ਨਹੀਂ ਧੂਪ। ਇੱਥੇ ਕੋਈ ਵਿਕਾਰਾਂ ਦੀ ਫਿਰ ਮੈਲ ਨਹੀਂ ਰਹਿੰਦੀ ਤੇ ਨਾ ਹੀ ਅਗਿਆਨਤਾ ਦਾ ਅੰਧੇਰਾ ਰਹਿੰਦਾ ਤੇ ਨਾ ਹੀ ਫਿਰ ਤ੍ਰਿਸ਼ਨਾ ਦੀ ਅੱਗ ਰਹਿੰਦੀ ਹੈ। ਤਿੰਨ ਗੱਲਾਂ ਨੇ: ਅਮਲ ਨੈ ਮਲ ਨੈ ਛਾਹ ਨਹੀਂ ਧੂਪ। ਧੂਪ, ਧੁੱਪ, ਜਾਣੀ ਤ੍ਰਿਸ਼ਨਾ ਦੀ ਅੱਗ ਨਹੀਂ ਹੈ ਤੇ ਅਗਿਆਨਤਾ ਦਾ ਹਨੇਰਾ ਨਹੀਂ ਹੈ ਤੇ ਮਨ ਉੱਤੇ ਐ ਮਲ, ਕੋਈ ਮੈਲ ਨਹੀਂ। ਇਸ ਤਰ੍ਹਾਂ ਏਕਾਦਸੀ ਏਕ ਦਿਸ ਧਾਵੈ। 11ਵੀਂ ਗੱਲ ਕੀ ਕਰ? ਕਬੀਰ ਸਾਹਿਬ ਜੀ ਕਹਿੰਦੇ ਤੂੰ 11ਵੀਂ ਗੱਲ ਇਹ ਕਰ ਲੈ ਕਿ ਆਪਣੀ ਇਸ ਜਿਹੜਾ ਮਾਲਕ, ਜਿਹੜਾ ਮਨ ਹੈ, ਜਿਹੜਾ ਇਹ ਮਾਲਕ ਤੋਂ ਭੁੱਲ ਕੇ ਵਿਕਾਰਾਂ ਵੱਲ ਜਾ ਰਿਹਾ ਹੈ, ਇਹਨੂੰ ਮਾਲਕ ਦੀ ਯਾਦ ਵੱਲ ਲੈ ਆ। ਉਸ ਵਾਹਿਗੁਰੂ ਅਕਾਲ ਪੁਰਖ ਅੱਲਾਹ ਗੋਡ ਦੀ ਯਾਦ ਵਿੱਚ ਜੋੜ ਲੈ ਇਹਨੂੰ। ਜਿਉ ਤਿਉ ਜੋਨੀ ਸੰਕਟ ਬਹੁਰ ਨ ਆਵੈ। ਤੋ ਜੋਨੀ, ਫੇਰ ਤੂੰ ਦੁਬਾਰੇ ਇਸ ਜੂਨਾਂ ਦੇ ਸੰਕਟ ਵਿੱਚ ਨਹੀਂ ਪਏਗਾ, ਜਾਣੀ ਮਰਨ ਜੰਮਣ ਦੇ ਗੇੜ ਵਿੱਚ ਨਹੀਂ ਪਏਗਾ, ਜਾਣੀ ਨਿੱਤ ਨਿੱਤ ਨਹੀਂ ਮਰਦਾ ਫਿਰੇਗਾ। ਸੀਤਨ ਨਿਰਮਲ ਭਇਆ ਸਰੀਰਾ। ਹੁਣ ਜਦੋਂ ਮਨ ਨਿਰਮਲ ਹੋ ਗਿਆ, ਇਹਦੇ ਵਿੱਚ ਮੈਲ ਨਿਕਲ ਗਈ, ਇਹਦੇ ਵਿੱਚ ਤ੍ਰਿਸ਼ਨਾ ਨਹੀਂ, ਇਹਦੇ ਵਿੱਚ ਵਿਕਾਰ ਨਹੀਂ, ਤੇ ਫਿਰ ਕੀ ਹੋਏਗਾ? ਸ਼ਾਂਤ, ਸ਼ਾਂਤ ਹੋ ਜਾਏਗਾ। ਦੂਰ ਬਤਾਵਤ ਪਾਇਆ ਨੀਰਾ। ਉਹ ਜਿਸ ਮਾਲਕ ਨੂੰ ਤੂੰ ਦੂਰ ਸਮਝ ਰਿਹਾ ਸੀ ਨਾ, ਜਿਹੜਾ ਕਹਿ ਰਿਹਾ ਸੀ ਕਿ ਮਾਲਕ ਲਹਿਦਾ ਤੇ ਮੈਂ ਲਹਿਦਾ, ਦੂਰ ਸਮਝੀ ਬੈਠਾ ਸੀ, ਉਹ ਹੁਣ ਨੇੜਿਓਂ ਮਿਲ ਗਿਆ, ਆਪਣੇ ਅੰਦਰੋਂ ਹੀ ਮਿਲ ਗਿਆ। ਹੁਣ 12ਵੀਂ ਗੱਲ ਨੂੰ ਜੋੜਦੇ ਨੇ, ਬਾਰਸ ਬਾਰੈ ਉਗਵੈ ਸੂਰ। ਕਬੀਰ ਸਾਹਿਬ ਜੀ ਕਹਿੰਦੇ ਬਾਰਸ ਦਾ ਮਤਲਬ ਹੈ 12, ਤੇ ਇਹ 12 ਸੂਰਜ ਤੇਰੇ ਅੰਦਰ ਚੜ੍ਹ ਪੈਣਗੇ। ਹੁਣ 12 ਸੂਰਜ ਦਾ ਮਤਲਬ ਕੀ ਇੱਥੇ? ਕਿ ਸਾਰੇ ਪਾਸੇ ਹਨੇਰਾ ਚੱਕਿਆ ਜਾਏਗਾ, ਗਿਆਨ ਹੀ ਗਿਆਨ ਹੋਏਗਾ, ਹਰ ਥਾਂ ਮਾਲਕ ਹੈ, ਮਾਲਕ ਹੀ ਚੱਲ ਰਿਹਾ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀ ਐਨਰਜੀ ਹੀ ਇਸ ਸੰਸਾਰ ਨੂੰ ਚਲਾ ਰਹੀ ਹੈ। ਜਿੱਧਰ ਵੀ ਦੇਖੇਗਾ ਉੱਧਰ ਉਸੇ ਦੀ ਰੋਸ਼ਨੀ, ਜਾਣੀ 12 ਸੂਰਜਾਂ ਜਿੰਨਾ ਚਾਨਣ ਹੋ ਜਾਏਗਾ, ਹਰ ਪਾਸੇ ਤੈਨੂੰ ਮਾਲਕ ਹੀ ਮਾਲਕ ਦਿਸੇਗਾ। ਅਹਨਿਸ ਬਾਜੇ ਅਨਹਦ ਤੂਰ, ਤੇ ਦਿਨ ਰਾਤ ਫਿਰ ਤੇਰੇ ਜੀਵਨ ਦੀ ਰੌਂ ਹੈ ਜਿਹੜੀ ਇੱਕ ਸਾਰ ਹੋ ਜਾਏਗੀ। ਨਾ ਇਹਦੇ 'ਚ ਲੋਭ ਮੋਹ ਹੋਏਗਾ, ਨਾ ਕਾਮ ਕ੍ਰੋਧ ਹੋਏਗਾ, ਨਾ ਤ੍ਰਿਸ਼ਨਾਵਾਂ ਹੋਣਗੀਆਂ, ਸਹਿਜ ਵਿੱਚ ਰਹੇਗਾ, ਆਨੰਦ ਵਿੱਚ ਰਹੇਗਾ ਇਹ ਮਨ, ਤੇ ਆਨੰਦਮਈ ਤੇਰਾ ਜੀਵਨ ਹੋ ਜਾਏਗਾ। ਦੇਖਿਆ ਤਿਉ ਲੋਕ ਕਾ ਪੀਓ, ਤਿਉ ਲੋਕ ਕਾ ਪੀਓ, ਤਿੰਨ ਲੋਕਾਂ ਦਾ ਪਤੀ, ਯਾਨੀ ਸਾਰੇ ਸੰਸਾਰ ਦਾ ਮਾਲਕ, ਸਾਰੇ ਸੰਸਾਰ ਨੂੰ ਜਿਹੜਾ ਚਲਾ ਰਿਹਾ ਉਹ ਦਿਖ ਜਾਂਦਾ ਹੈ, ਉਹ ਮਿਲ ਜਾਂਦਾ ਹੈ, ਉਹਦੇ ਦੀਦਾਰ ਹੋ ਜਾਂਦੇ ਨੇ। ਅਚਰਜ ਭਇਆ ਜੀਵ ਤੇ ਸੀਓ, ਅਚਰਜ ਖੇਡ ਬਣ ਜਾਂਦੀ ਹੈ, ਇਹ ਕ੍ਰਾਂਤੀ ਆ ਜਾਂਦੀ ਹੈ ਜੀਵਨ ਵਿੱਚ। ਇਹ ਮਨੁੱਖ ਸਧਾਰਨ ਬੰਦੇ ਤੋਂ ਕਲਿਆਣ ਰੂਪ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਦੇਖੋ ਕਿੱਡੀ ਵੱਡੀ ਇਹ ਇੱਕ ਚੇਂਜ ਹੈ, ਬਦਲਾਵ ਹੈ ਜ਼ਿੰਦਗੀ ਦੇ ਵਿੱਚ। ਜਦੋਂ ਅਸੀਂ ਪੂਰੇ ਗੁਰੂ ਦੀ ਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਬਣਾਵਾਂਗੇ, ਇਹ ਸਾਰਾ ਦੇ ਸਾਰਾ ਸਾਡਾ ਜੀਵਨ ਦਾ ਜਿਹੜਾ ਸਿਸਟਮ ਹੈ ਨਾ, ਇਹ ਬਦਲ ਜਾਏਗਾ, ਇਹ ਬਦਲ ਜਾਏਗਾ, ਚੇਂਜ ਆ ਜਾਏਗਾ, ਬਦਲਾਵ ਆ ਜਾਏਗਾ। ਜਿਹੜਾ ਬੰਦਾ ਪਹਿਲਾਂ ਸਵਾਰਥਾਂ ਵਿੱਚ, ਠੱਗੀਆਂ ਵਿੱਚ, ਫਰੇਬ 'ਚ, ਵਹਿਮਾਂ 'ਚ, ਭਰਮਾਂ 'ਚ, ਭੁਲੇਖਿਆਂ 'ਚ, ਅਸ਼ਾਂਤੀ ਵਿੱਚ ਭੱਜਿਆ ਫਿਰਦਾ ਸੀ, ਦੌੜਿਆ ਫਿਰਦਾ ਸੀ, ਹੁਣ ਮਾਲਕ ਦੀ ਸਿਫਤ ਸਲਾਹ ਕਰਦਾ, ਹਰ ਪਾਸੇ ਉਸ ਮਾਲਕ ਨੂੰ ਦੇਖਦਾ ਹੈ ਤੇ ਸਹਿਜ ਵਿੱਚ ਰਹਿੰਦਾ ਹੈ। ਕਿੰਨਾ ਉਰਦ ਵਿੱਚ ਸਮ ਪਹਿਚਾਣ, ਅਰਧ ਪਤਾਲ ਉਰਦ ਆਕਾਸ਼, ਆਕਾਸ਼ ਵਿੱਚ ਵੀ ਉਹੀ ਹੈ ਤੇ ਪਤਾਲ ਵਿੱਚ ਵੀ ਉਹੀ ਹੈ, ਸਾਰੇ ਜੀਵਾਂ ਵਿੱਚ ਉਹ ਇੱਕੋ ਹੀ ਦਿਸੇਗਾ। ਫਿਰ ਉਸ ਤੋਂ ਬਾਅਦ ਜਦੋਂ ਇਹ ਚੇਂਜ ਬਦਲਾਵ ਆ ਗਿਆ, ਨੀਚ ਊਚ ਨਹੀਂ ਮਾਨ ਅਮਾਨ, ਹੁਣ ਫਿਰ ਇਹ ਨਾ ਤੇ ਕੋਈ ਨੀਵਾਂ ਤੇ ਨਾ ਕੋਈ ਉੱਚਾ, ਤੇ ਨਾ ਹੀ ਕਿਤੇ ਮਾਨ ਹੈ ਤੇ ਨਾ ਹੀ ਕਿਤੇ ਅਪਮਾਨ ਹੈ। ਉਹਦੇ ਵਾਸਤੇ ਸਭ ਕੁਝ ਇੱਕੋ ਜਿਹਾ ਹੈ, ਉਹਦੇ ਵਾਸਤੇ ਸਭ ਕੁਝ ਇੱਕੋ ਜਿਹਾ ਹੈ। ਸਭ ਨੂੰ ਇੱਕੋ ਹੀ ਨਜ਼ਰ ਨਾਲ ਦੇਖੇਗਾ, ਇੱਕੋ ਜਿਹੀ ਉਹਨੂੰ ਸਮਾਂ ਲੱਗੇਗਾ ਤੇ ਇੱਕੋ ਜਿਹੀ ਉਹਨੂੰ ਸਾਰਿਆਂ ਦਾ ਜੀਵਨ ਲੱਗੇਗਾ। ਉਹਨੂੰ ਫਿਰ ਸਾਰੇ ਸੰਸਾਰ ਵਿੱਚੋਂ ਮਾਲਕ ਹੀ ਵਰਤਦਾ ਦਿਸੇਗਾ। ਵਿਆਪਕ ਰਾਮ ਸਗਲ ਸਮਾਨ। ਉਹ ਵਿਆਪਕ ਰਾਮ, ਉਹ ਮਾਲਕ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ, ਐਨਰਜੀ ਜਿਹੜੀ ਸਾਰਿਆਂ ਦੇ ਵਿੱਚ, ਜਿਹੜੀ ਸਾਨੂੰ ਚਲਾ ਰਹੀ ਹੈ, ਇਹ ਕਾਇਨਾਤ ਜਿਹੜੀ ਚੱਲ ਰਹੀ ਹੈ ਤੇ ਸਾਨੂੰ ਵੀ ਆਪਣੇ ਨਾਲ ਤੋਰ ਰਹੀ ਹੈ, ਇਹ ਸਾਰੀ ਦੇ ਵਿੱਚੋਂ ਮਾਲਕ ਦਾ ਨੂਰ ਵਰਸਦਾ ਦਿਸੇਗਾ। ਸਗਲ ਸਮਾਨ, ਸਾਰਿਆਂ ਦੇ ਵਿੱਚ ਇੱਕੋ ਜਿਹਾ। ਹੁਣ ਅਗਲੀ ਗੱਲ ਜੋ ਕਬੀਰ ਜੀ ਕਹਿਣਗੇ ਚੌਦਸ ਦੀ ਹੈ। ਚੌਦਸ ਦਾ ਮਤਲਬ ਹੈ ਵੀ 14ਵੀਂ ਗੱਲ ਤੂੰ ਇਹ ਕਰ ਲੈ, ਚੌਦਸ ਚੌਦਹ ਲੋਕ ਮਝਾਰ। 14 ਲੋਕ ਮੰਨੇ ਜਾਂਦੇ ਨੇ, ਆਕਾਸ਼ ਪੁਰੀਆਂ ਪਤਾਲ ਕਰਕੇ 14 ਲੋਕ ਮੰਨੇ ਜਾਂਦੇ ਨੇ। ਕਬੀਰ ਸਾਹਿਬ ਜੀ ਕਹਿੰਦੇ ਸਾਰਿਆਂ ਦੇ ਵਿੱਚ ਉਹੀ ਹੈ, ਸਾਰੇ ਕਿਤੇ ਉਹ ਮਾਲਕ ਆ, ਉਹਨੂੰ ਮਾਲਕ ਨੂੰ ਮੰਨ ਲੈਣਾ, ਇਹ ਲੋਕ ਪਰਲੋਕ ਵਾਲੀਆਂ ਗੱਲਾਂ ਮੁੱਕ ਹੀ ਜਾਣਗੀਆਂ। ਜਿਹਦਾ ਇਹ ਸਾਰਾ ਕੁਝ ਹੈਗਾ, ਜਿਹਨੇ ਇਹ ਸਿਸਟਮ ਬਣਾਇਆ ਹੋਇਆ, ਉਸੇ ਨੂੰ ਮੰਨ ਲਈਏ, ਹੁਕਮ ਰਜਾਈ ਚੱਲਣਾ ਕਰ ਲਈਏ। ਰੋਮ ਰੋਮ ਮੈਂ ਵਸੈ ਮੁਰਾਰ। ਜਿਹੜੇ ਬੱਚੇ ਸਾਇੰਸ ਪੜ੍ਹੇ ਆ ਉਹਨਾਂ ਨੂੰ ਇਹ ਗੱਲ ਸਮਝ ਆਏਗੀ ਕਿ ਇੱਕ ਕੋਸ਼ਿਕਾ ਸਰੀਰ ਦੇ ਵਿੱਚ ਕਰੋੜਾਂ ਕੋਸ਼ਿਕਾ ਨਾਲ ਇੱਕ ਸਰੀਰ ਬਣਦਾ ਹੈ। ਕਰੋੜਾਂ ਕਹਿਣ ਦੀ ਗੱਲ ਹੈ, ਗਿਣਤੀ ਨਹੀਂ ਹੈ। ਤੇ ਇਹਨਾਂ ਕੋਸ਼ਿਕਾਵਾਂ ਦੇ ਹਰ ਇੱਕ ਕੋਸ਼ਿਕਾ ਦੇ ਵਿੱਚ ਜੀਵ ਹੈ, ਯਾਨੀ ਹਰ ਇੱਕ ਕੋਸ਼ਿਕਾ ਪੂਰਨ ਜੀਵ ਹੈ, ਆਪਣੇ ਆਪ ਵਿੱਚ ਜਿਉਂਦਾ ਜੀਵ ਹੈ। ਇੱਕ ਕੋਸ਼ਿਕਾ, ਸੈੱਲ ਜਿਹਨੂੰ ਅਸੀਂ ਕਹਿੰਦੇ ਹਾਂ ਸੈੱਲ, ਇਹ ਸੈੱਲ ਦੇ ਵਿੱਚ ਹਰ ਇੱਕ ਸੈੱਲ ਵਿੱਚ ਦੇਖੋ ਕਬੀਰ ਸਾਹਿਬ ਜੀ ਕਦੋਂ ਲਿਖ ਰਹੇ ਆ, ਅੱਜ ਤੋਂ 6-700 ਸਾਲ ਪਹਿਲਾਂ। ਕੀ ਕਹਿੰਦੇ ਆ? ਰੋਮ ਰੋਮ ਮੈਂ ਬਸੈ ਮੁਰਾਰ। ਹਰ ਇੱਕ ਸੈੱਲ ਵਿੱਚ ਹੈ ਉਹ ਐਨਰਜੀ, ਹਰ ਇੱਕ ਸੈੱਲ ਵਿੱਚ ਉਹ ਤਾਕਤ ਹੈ, ਜਿਹੜੇ ਉਹਨਾਂ ਸੈੱਲ, ਹਰ ਇੱਕ ਸੈੱਲ ਵਿੱਚ ਪਰਮਾਤਮਾ ਹੈ। ਸਤ ਸੰਤੋਖ ਕਾ ਧਰੋ ਧਿਆਨ। ਹੁਣ ਜਦੋਂ ਬੰਦੇ ਨੂੰ ਸਾਰਾ ਗਿਆਨ ਆ ਗਿਆ ਵੀ ਸਾਰੇ ਕਿਤੇ ਮਾਲਕ ਹੀ ਵਰਤ ਰਿਹਾ ਹੈ, ਉਹੀ ਹੈ ਸਭ ਕੁਝ, ਤੇ ਮੇਰੇ ਵੀ ਰੋਮ ਰੋਮ ਵਿੱਚ ਉਹ ਮਾਲਕ ਵਰਤ ਰਿਹਾ ਹੈ, ਤੇ ਫਿਰ ਬੰਦਾ ਸਬਰ ਤੇ ਸੰਤੋਖ ਦਾ ਜੀਵਨ ਜਿਉਣਾ ਸ਼ੁਰੂ ਕਰੇਗਾ। ਇਹ ਸਮਝੇਗਾ ਕਿ ਸਭ ਕੁਝ ਦਿੱਤਾ ਹੋਇਆ ਮਾਲਕ ਨੇ, ਜਦੋਂ ਉਸ ਮੇਰੇ ਹਰ ਇੱਕ ਰੋਮ ਵਿੱਚ ਵੀ ਉਹ ਆਪ ਬੈਠਾ ਹੈ, ਤੇ ਫਿਰ ਇਹਦਾ ਮਤਲਬ ਮੇਰਾ ਸਾਰਾ ਜਿਹੜਾ ਜੀਵਨ ਹੈ ਇਹ ਫਿਰ ਪਰਉਪਕਾਰ ਵਾਸਤੇ, ਪਰ ਦੇ ਭਲੇ ਵਾਸਤੇ, ਦੂਜਿਆਂ ਦੀ ਭਲਾਈ ਵਾਸਤੇ ਆਇਆ, ਨਾ ਕਿ ਮੇਰੇ ਸਵਾਰਥਾਂ ਵਾਸਤੇ ਆਇਆ। ਮੇਰੇ ਸਵਾਰਥ ਤੇ ਪੂਰੇ ਕਰ ਰਿਹਾ ਮੇਰਾ ਮਾਲਕ, ਕਿਉਂਕਿ ਮੇਰੇ ਹਰ ਇੱਕ ਰੋਮ ਵਿੱਚ ਉਹ ਬੈਠਾ। ਕਥਨੀ ਕਥੀਐ ਬ੍ਰਹਮ ਗਿਆਨ। ਬਸ ਉਸ ਮਾਲਕ ਦੀ ਸਿਫਤ ਸਲਾਹ ਕਰੀਏ ਤੇ ਫਿਰ ਉਸ ਦੇ ਸਹੀ ਸਰੂਪ ਦੀ ਸੋਝੀ ਬਣੀ ਰਹੇ। ਜਾਣੀ ਉਹ ਅਸਲ ਹੈ ਕਿੱਥੇ ਮਾਲਕ, ਸੱਤ ਅਸਮਾਨਾਂ ਤੇ ਨਹੀਂ ਬੈਠਾ ਕਿਤੇ, ਉਹ ਸਾਡੇ ਸਾਰਿਆਂ ਦੇ ਵਿੱਚ ਹੈ। ਹਰ ਹੁਣ ਅਗਲੀ ਗੱਲ ਜੋ ਕਬੀਰ ਸਾਹਿਬ ਜੀ ਕਹਿੰਦੇ ਆ, ਉਹ ਆ ਗਈ। ਮੱਸਿਆ ਤੋਂ ਚਾਲੂ ਕਰੀ ਸੀ ਨਾ, ਮੱਸਿਆ ਵਾਲੇ ਦਿਨ ਕਬੀਰ ਸਾਹਿਬ ਜੀ ਨੇ ਕੀ ਕਿਹਾ ਸੀ ਕਿ ਆਪਣੀਆਂ ਜਿਹੜੀਆਂ ਤ੍ਰਿਸ਼ਨਾਵਾਂ ਨੇ ਉਹਨੂੰ ਮਾਰ ਲੈ ਤੇ ਮਨ ਨੂੰ ਇਕਾਗਰ ਚਿੱਤ ਕਰ ਲੈ। ਮੱਸਿਆ ਵਾਲੇ ਦਿਨ ਤੂੰ ਇਹ ਕਰ ਲੈ। ਹੁਣ ਪੂਰਨਮਾਸੀ ਨੂੰ ਵੀ ਮੰਨਦੇ ਆ ਫਿਰ ਲੋਕੀ। ਹੁਣ ਕਬੀਰ ਸਾਹਿਬ ਜੀ ਕਹਿੰਦੇ ਪੂਰਨਮਾਸੀ ਵਾਲੇ ਦਿਨ ਆਹ ਕਰ ਲੈ। ਕੀ ਕਰ ਲੈ? ਹੁਣ ਪੜ੍ਹਦੇ ਹਾਂ ਆਪਾਂ।
ਪੁਨਹੁ ਪੂਰਾ ਚੰਦ ਆਕਾਸ।
ਹੁਣ ਜਦੋਂ ਪੂਰਨਮਾਸੀ ਹੈ ਤੇ ਚੰਦਰਮਾ ਆਕਾਸ਼ ਤੇ ਚੜ੍ਹਿਆ ਹੋਇਆ ਹੈ ਤੇ ਸਾਰੀਆਂ ਉਸ ਦੀਆਂ ਜਿਹੜੀਆਂ ਕਲਾਵਾਂ ਨੇ ਉਹ ਪੂਰੀਆਂ ਹੋ ਗਈਆਂ ਨੇ ਤੇ ਹੁਣ ਦਿਸ ਰਹੀ ਹੈ, ਚੰਦਰਮਾ ਪੂਰਾ ਦਿਸ ਰਿਹਾ ਹੈ। ਤੇ ਇਸ ਤਰ੍ਹਾਂ ਹੀ ਜਦੋਂ ਤੇਰਾ ਮਨ ਉਸ ਪੂਰੇ ਨਾਲ ਜੁੜ ਗਿਆ ਤੇ ਤੈਨੂੰ ਵੀ ਪੂਰਨ ਗਿਆਨ ਹੋ ਜਾਏਗਾ, ਤੈਨੂੰ ਵੀ ਪੂਰਨ ਗਿਆਨ ਹੋ ਜਾਏਗਾ। ਇਹ ਇੱਥੋਂ ਤੂੰ ਸਿੱਖ ਲੈ।
ਪਸਰਿਆ ਕਲਾ ਸਹਿਜ ਪ੍ਰਕਾਸ਼।
ਤੇ ਜਿਵੇਂ ਇਹ ਚੰਦਰਮਾ ਸਾਰੇ ਦਾ ਸਾਰਾ ਚਮਕ ਰਿਹਾ ਅੱਜ, ਇਸ ਤਰ੍ਹਾਂ ਹੀ ਤੂੰ ਆਪਣੇ ਅੰਦਰ ਉਸ ਮਾਲਕ ਦੇ ਪ੍ਰਕਾਸ਼ ਨੂੰ ਮਹਿਸੂਸ ਕਰ। ਤੇਰੇ ਅੰਦਰ ਵੀ ਉਹ ਰੋਸ਼ਨੀ, ਰੋਮ ਰੋਮ ਵਿੱਚ ਤੇਰੇ ਵਿੱਚ ਰੋਸ਼ਨੀ ਹੈ, ਰੋਮ ਰੋਮ ਵਿੱਚ ਉਹਦੀ ਤਾਕਤ ਤੇਰੇ ਵਿੱਚ ਵਰਤ ਰਹੀ ਹੈ ਤੇ ਤੂੰ ਉਹਦੇ ਕਰਕੇ ਤੇਰਾ ਜੀਵਨ ਹੈ। ਤੂੰ ਇਹ ਚੀਜ਼ ਨੂੰ ਵਿਚਾਰ, ਜਿਸ ਤਰ੍ਹਾਂ ਚੰਦਰਮਾ ਦੀਆਂ ਕਲਾਵਾਂ ਪੂਰੀਆਂ ਹੋ ਗਈਆਂ ਤੇ ਤੇਰੇ ਅੰਦਰ ਵੀ ਗਿਆਨ ਦੀ ਕਲਾ ਪੂਰੀ ਹੋ ਜਾਣੀ ਚਾਹੀਦੀ ਹੈ।
ਆਦ ਅੰਤ ਮਧ ਹੋਏ ਰਹਿਆ ਥੀਰ।
ਸ਼ੁਰੂ ਤੋਂ ਅਖੀਰ ਤੱਕ ਤੇ ਵਿਚਕਾਰਲੇ ਸਮੇਂ ਵਿੱਚ ਹਮੇਸ਼ਾ ਮੌਜੂਦ ਹੈ ਉਹ ਪਰਮਾਤਮਾ, ਥਿਰ ਹੈ ਉਹ ਹਮੇਸ਼ਾ ਪਰਮਾਤਮਾ।
ਸੁਖ ਸਾਗਰ ਮਹਿ ਰਮੈ ਕਬੀਰ।
ਤੇ ਐਸੇ ਮਾਲਕ ਨਾਲ ਜਦੋਂ ਤੂੰ ਜੁੜ ਗਿਆ ਨਾ, ਜਦੋਂ ਐਸੇ ਮਾਲਕ ਦੇ ਨਾਲ ਤੇਰਾ ਵੀ ਜੀਵਨ ਇੱਕਮਿਕ ਹੋ ਗਿਆ ਤੇ ਫਿਰ ਤੂੰ ਵੀ ਰਮੈ ਕਬੀਰ। ਕਬੀਰ ਸਾਹਿਬ ਜੀ ਕਹਿੰਦੇ ਉਸ ਮਾਲਕ ਦੀ ਯਾਦ ਵਿੱਚ ਚੁੱਭੀਆਂ ਲਾਉਂਦਾ ਰਹਿ, ਉਸ ਨੂੰ ਹਰ ਪਾਸੇ ਦੇਖ, ਆਪਣੇ ਜੀਵਨ ਜਾਚ ਵਿੱਚ ਹਰ ਥਾਂ ਦੇਖ ਉਸ ਨੂੰ, ਜਿੱਧਰ ਵੀ ਤੂੰ ਦੇਖੇਗਾ ਉੱਧਰ ਹੀ ਉਹ ਮਾਲਕ ਵਰਤ ਰਿਹਾ ਹੈ। ਕੈਸਾ ਵਿਚਾਰ ਸਾਨੂੰ ਦੇ ਰਹੇ ਹੈ ਕਬੀਰ ਸਾਹਿਬ ਜੀ ਕਿ ਅਸੀਂ ਥਿੱਤਾਂ ਵਾਰਾਂ ਇਹਨਾਂ ਦੇ ਚੱਕਰ ਵਿੱਚ ਨਾ ਪੈ ਕੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਯਾਦ ਨਾਲ ਜੁੜੀਏ। ਉਹਦੇ